ਕਈਆਂ ਨੂੰ ਬੜੀ ਤੰਗੀ ਹੁੰਦੀ, ਬੜਾ ਪੂਛ ਨੂੰ ਵੱਟ ਦਿੰਦੇ, ਕਿਸੇ ਦੇ ਰੰਗ ਲੱਗ ਜੇ ਨਾ, ਉਹ ਇਹ ਤੇ ਬ੍ਰਾਹਮਣਵਾਦ ਹੈ, ਇਹ ਇਹ ਬ੍ਰਾਹਮਣ ਫੋਬਿਆ ਹੋ ਗਿਆ ਲੋਕਾਂ ਨੂੰ। ਰੰਗ ਵੀ ਕਿਸੇ ਧਰਮ ਦੇ ਨੇ, ਸ਼ਸਤਰ ਵੀ ਕਿਸੇ ਧਰਮ ਦੇ ਨੇ, ਇਹ ਨੈਚੁਰਲ ਸੋਰਸਸ ਨੇ। ਸਾਰੀ ਦੁਨੀਆ ਦਾ ਸੂਰਜ ਹੈ, ਚੰਦ ਹੈ, ਤਾਰੇ ਨੇ, ਇਹ ਰੰਗ ਸਾਰੀ ਦੁਨੀਆ ਬਖੇਰ ਸਕਦੀ ਹੈ। ਤੇ ਜੇ ਏਡੀ ਤੰਗੀ ਹੈ, ਬ੍ਰਾਹਮਣਾਂ ਇਹ ਰੰਗ ਵਰਤਿਆ, ਤੁਸੀਂ ਵਰਤਿਆ, ਬ੍ਰਾਹਮਣ ਬਣ ਚੱਲੇ ਹੋ, ਤੇ ਨਾਸਾਂ ਥਾਣੀ ਸਾਹ ਲੈਂਦੇ, ਤੁਸੀਂ ਹੋਰ ਰਾਹ ਲੱਭ ਲਓ, ਕਿਉਂਕਿ ਪੁਰਾਣਾ ਧਰਮ ਹੈ। ਜੇ ਤਲਵਾਰ ਹੈ ਉਹ ਦੁਰਗਾ ਨੇ ਵਰਤੀ ਹੈ, ਜੇ ਗੁਰਜ ਹੈ ਉਹ ਹਨੂਮਾਨ ਨੇ ਵਰਤਿਆ ਹੈ। ਉਹੀ ਗੁਰਜ ਕਲਗੀਧਰ ਬਾਪੂ ਦੇ ਪਾਕ ਹਸਤ ਕਮਲ ਚੁੱਕ ਕੇ ਨਾਹਰ ਖਾਂ ਵਰਗੇ ਨੂੰ ਮਿੱਟੀ 'ਚ ਮਿਲਾਉਂਦੇ। ਇਹ ਕਦੇ ਤਿਉਹਾਰ ਧਰਮਾਂ ਦੇ ਵੰਡੇ ਹੁੰਦੇ ਨੇ? ਠੀਕ ਹੈ, ਸਿੱਖਾਂ ਦਾ ਹੋਲੀ ਨਾਲ ਸੰਬੰਧ ਨਹੀਂ, ਪਰ ਰੰਗ ਕਿਸੇ ਧਰਮ ਦੇ ਖਰੀਦੇ ਨਹੀਂ ਹੁੰਦੇ। ਮਹਾਰਾਜ ਨੇ ਸਮਝਾਉਣਾ ਹੈ, ਇਹ ਗੁਲਾਲ ਬਖੇਰ ਲਵੋ, ਖੁਸ਼ੀ ਮਨਾ ਲਵੋ, ਪਰ ਇਸ ਗੁਲਾਲ ਤੋਂ ਲਹੂ ਦੇ ਰੰਗ ਵੱਲ ਵੱਧ ਕੇ ਹੀ ਨਿਜਾਤ ਹਾਸਲ ਹੋ ਸਕਦੀ ਹੈ। ਜੇ ਖੇਡਾਂ ਜੋਗੇ ਹੀ ਰਹਿ ਗਏ, ਸੱਤ ਸੌ ਵਰ੍ਹਾ ਪਹਿਲਾਂ ਵੀ ਤਲਵਾਰ ਛੱਡ ਕੇ ਖੇਡਾਂ ਹੀ ਖੇਡਦਾ ਰਿਹਾ ਭਾਰਤ, ਤਾਂ ਹੀ ਗੁਲਾਮ ਹੋਇਆ ਹੈ। ਖੇਡਣਾ ਹੈ ਤੇ ਤਲਵਾਰਾਂ ਨਾਲ ਖੇਡਾਂਗੇ।